ਅੱਜ ਜਿਹੜੀ ਸਾਡੀ ਕਲਾਸ ਹੈਗੀ ਆ, ਇਹ ਮਤਲਬ ਬੱਚਿਆਂ ਨੇ ਦੇਖਿਆ ਹੋਊਗਾ, ਮਤਲਬ ਪੰਜਾਬ ਪੁਲਿਸ ਦਾ ਜਿਹੜਾ ਮਈ ਦੇ ਵਿੱਚ ਆਇਆ ਕਿ ਮਈ 'ਚ ਪੇਪਰ ਹੋਊਗਾ ਕਾਂਸਟੇਬਲ ਵਾਲੇ ਬੱਚਿਆਂ ਦਾ, ਤਾਂ ਉਹ Punjab Police Constable ਦੇ ਸਾਰੇ ਆਪਾਂ P Y Q ਲੈਤੇ ਨੇ ਇਸ ਕਲਾਸ ਦੇ ਵਿੱਚ। ਇਹਦੇ ਵਿੱਚ ਸਾਰੇ ਬੱਚਿਆਂ ਨੇ ਆਪਣੀ ਤਿਆਰੀ ਚੈੱਕ ਕਰਨੀ ਆ, ਮਤਲਬ ਤੁਹਾਡੀ ਪੰਜਾਬ ਪੁਲਿਸ ਤੇ ਪੀ ਟ੍ਰਿਪਲ ਐਸ ਬੀ ਵਾਲੇ ਬੱਚਿਆਂ ਨੇ ਵੀ। ਓਕੇ, ਇਹਦੇ ਵਿੱਚ ਟੋਟਲ ਆਪਾਂ ਤੀਹ P Y Q ਲੈਤੇ ਨੇ। ਲਾਸਟ ਦੇ ਵਿੱਚ ਜ਼ਰੂਰ ਦੱਸਣਾ ਕਿ ਇਹਨਾਂ ਦੇ ਵਿੱਚੋਂ ਤੁਹਾਡੇ ਕਿੰਨੇ ਸਵਾਲ ਠੀਕ ਹੋਏ ਨੇ। ਪਹਿਲਾਂ ਵੀਡੀਓ ਰੋਕਣੀ ਆ, ਆਨਸਰ ਕਰਨਾ। ਓਕੇ, ਤਾਂ ਇੱਕ ਵਾਰੀ ਵੀਡੀਓ ਦੇਖੋ, ਬਾਅਦ ਵਿੱਚ ਕਿਸੇ ਵੀ ਟੌਪਿਕ ਦੇ ਵਿੱਚ ਕੋਈ ਪ੍ਰੋਬਲਮ ਆ, ਜਿਵੇਂ ਇਹਦੇ ਵਿੱਚ ਨਾਮ ਦੇ, ਪੜਨਾਮ ਦੇ, ਵਿਸ਼ੇਸ਼ਣ ਦੇ, ਕਿਰਿਆ ਵਿਸ਼ੇਸ਼ਣ ਦੇ, ਜਿੰਨੇ ਆਪਾਂ ਸ਼ਬਦ ਸ਼੍ਰੇਣੀਆਂ ਦੇ ਅਖਾਣ ਮੁਹਾਵਰੇ ਲੈਤੇ ਨੇ, ਜਿੱਥੇ ਵੀ ਲੱਗਦਾ ਫਿਰ ਆਪਣੀਆਂ ਵੀਡੀਓ ਫ੍ਰੀ ਦੇ ਵਿੱਚ ਹੈਗੀਆਂ YouTube ਤੇ, ਜਾਂ ਤੁਹਾਡੇ ਕੋਲ ਜੋ ਵੀ ਨੋਟਸ ਬਣੇ ਹੋਣਗੇ ਤਾਂ ਨਾਲ ਨਾਲ ਆਪਣੀ ਰਿਵੀਜ਼ਨ ਕਰੋ, ਕਿਉਂਕਿ ਤੁਹਾਨੂੰ ਪੰਜਾਬੀ ਆ ਰਹੀ ਹੈ ਦਸ ਨੰਬਰ ਦੀ, ਤਾਂ ਜੇ ਤੁਸੀਂ ਵਧੀਆ ਤਰੀਕੇ ਨਾਲ ਤਿਆਰੀ ਕਰੋਗੇ ਤਾਂ ਦਸ ਦੇ ਵਿੱਚੋਂ ਦਸ ਨੰਬਰ ਵੀ ਲਿਜਾ ਸਕਦੇ ਹੋ। ਤੇ ਬਾਕੀ ਜਿਹੜੇ ਬੱਚੇ ਪੀ ਟੀ ਪਲੱਸ ਵਾਲੇ ਆ, ਇਹਨਾਂ ਨੂੰ ਆਉਂਦੀ ਹੈ ਪੰਦਰਾਂ ਜਾਂ ਤੇਰਾਂ ਦੀ, ਕੁਛ ਕੁ ਪੇਪਰਾਂ 'ਚ ਤੇਰਾਂ ਨੰਬਰ ਦੀ ਤੇ ਕੁਛ ਕੁ 'ਚ ਪੰਦਰਾਂ ਨੰਬਰ ਦੀ। ਓਕੇ, ਤਾਂ ਆਪਾਂ ਅੱਜ ਦੀ ਵੀਡੀਓ ਸਟਾਰਟ ਕਰਦੇ ਹਾਂ। ਪਹਿਲਾਂ ਵੀਡੀਓ ਰੋਕਣੀ ਆ ਤੇ ਆਨਸਰ ਕਰਨਾ, ਓਕੇ, ਫਿਰ ਮੈਚ ਕਰਨਾ। ਤਾਂ ਸਕਰੀਨ ਤੇ ਪਹਿਲਾ ਸਵਾਲ ਹੈਗਾ, ਵੀਡੀਓ ਰੋਕੋ, ਪਹਿਲਾਂ ਆਪ ਪੜੋ। ਇੱਕੋ ਥਾਲੀ ਦੇ ਖਾਲੀ ਥਾਂ ਮੁਹਾਵਰੇ ਨੂੰ ਪੂਰਾ ਕਰੋ। ਤਾਂ ਇਹ ਪੂਰਾ ਮੁਹਾਵਰੇ ਨੂੰ ਆਪਾਂ ਕੰਪਲੀਟ ਕਰਨਾ, ਇੱਕੋ ਥਾਲੀ ਦੇ। ਤਾਂ ਇਹ ਜਿਹੜਾ ਮੁਹਾਵਰਾ ਤੇ ਅਖਾਣ ਆ, ਇਹ ਆਪਣੇ ਆਪ ਦੇ ਵਿੱਚ ਕੀ ਨੇ? ਇਹ ਹੈਗੇ ਨੇ ਕਾਵਿ ਰੂਪ। ਕਿੱਦਾਂ ਦੇ ਕਾਵਿ ਰੂਪ? ਇਹ ਹੁੰਦੇ ਨੇ ਬੰਦ ਕਾਵਿ ਰੂਪ। ਪੇਪਰ ਦੇ ਵਿੱਚ ਕਈ ਵਾਰੀ ਤਾਂ ਇਹਦਾ ਮੀਨਿੰਗ ਪੁੱਛ ਲੂਗਾ, ਜਿਵੇਂ ਆਪਾਂ ਇਹਨੂੰ ਜਦੋਂ ਹੁਣ ਕੰਪਲੀਟ ਕਰਾਂਗੇ, ਇੱਕੋ ਥਾਲੀ ਦੇ ਵੱਟੇ ਹੋਣਾ, ਚਮਚੇ ਹੋਣਾ, ਲਿਫਾਫੇ ਹੋਣਾ, ਚੱਟੇ ਵੱਟੇ ਹੋਣਾ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਇੱਕੋ ਥਾਲੀ ਦੇ ਚੱਟੇ ਵੱਟੇ ਹੋਣਾ। ਤੇ ਜੇ ਕਈ ਵਾਰੀ ਇਹਨੂੰ ਕੰਪਲੀਟ ਹੀ ਦੱਸਤਾ ਕਿ ਇੱਕੋ ਥਾਲੀ ਦੇ ਚੱਟੇ ਵੱਟੇ ਹੋਣਾ ਦਾ ਮੀਨਿੰਗ ਕੀ ਆ, ਤਾਂ ਆਪਣੇ ਆਪਸ ਵਿੱਚ ਦੀ ਬਹੁਤ ਜ਼ਿਆਦਾ ਬਣਨੀ ਕਿ ਇਹਨਾਂ ਦੇ ਵਿੱਚ ਤਾਂ ਇੰਨੀ ਬਣਦੀ ਹੈ, ਇਹਦਾ ਇੱਕੋ ਥਾਲੀ ਦੇ ਚੱਟੇ ਵੱਟੇ ਨੇ। ਓਕੇ, ਆਪਾਂ ਕਹਿੰਦੇ ਆ ਇਹਦਾ ਮਤਲਬ ਘਿਓ ਖਿਚੜੀ ਨੇ, ਠੀਕ ਆ, ਉਸ ਵਾਲੀ ਗੱਲ ਤੇ ਇੱਥੇ ਇਹਦਾ ਮੀਨਿੰਗ ਆ ਜਾਊਗਾ ਕੰਪਲੀਟ। ਓਕੇ, ਤਾਂ ਹੁਣ ਆਪਾਂ ਕਰਦੇ ਹਾਂ ਦੂਜਾ ਸਵਾਲ, ਦੂਸਰਿਆਂ ਦਾ ਭਲਾ ਕਰਨ ਵਾਲੇ ਨੂੰ ਕੀ ਕਹਿੰਦੇ ਹਨ? ਤਾਂ ਇਹਨਾਂ ਦੇ ਵਿੱਚੋਂ ਦੂਸਰਿਆਂ ਦਾ ਭਲਾ ਕਰਨ ਵਾਲੇ ਨੂੰ ਪਰਮ ਮਨੁੱਖ। ਪਰਮ ਮਨੁੱਖ ਕਿ ਜਿਹੜਾ ਮਨੁੱਖ ਬਹੁਤ ਹੀ ਮਤਲਬ ਸਾਫ ਸੁਥਰਾ ਤੇ ਹਰੇਕ ਦਾ ਬਹੁਤ ਪਿਆਰਾ ਹੋਵੇ, ਕਿ ਇਹ ਪਰਮਾਤਮਾ ਦੇ ਬਹੁਤ ਉਹ ਆ, ਤੇ ਉਹਨੂੰ ਆਪਾਂ ਪਰਮ ਮਨੁੱਖ ਕਵਾਂਗੇ। ਵਿਉਂਤਬੰਦੀ, ਕਿਸੇ ਮਤਲਬ ਕਿਸੇ ਦੀ ਕਿਸੇ ਵੀ ਕੰਮ ਨੂੰ ਕਰਨ ਲਈ ਪ੍ਰੋਪਰ ਪਲੈਨਿੰਗ ਕਰਕੇ ਜਦੋਂ ਆਪਾਂ ਪੂਰੇ ਵਿਉਂਤ ਬਣਾ ਕੇ, ਵਿਉਂਤ ਇਹ ਹੈਗਾ ਇਹਦੇ ਵਿੱਚ ਮੂਲ ਸ਼ਬਦ, ਬੰਦੀ ਹੈਗਾ ਇਹਦੇ ਵਿੱਚ ਕੀ ਆ ਪਿਛੇਤਰ। ਪਰਮ ਮਨੁੱਖ, ਇਹ ਦੋਵੇਂ ਕੀ ਨੇ? ਇਹ ਦੋਵੇਂ ਹੀ ਮੂਲ ਸ਼ਬਦ ਨੇ ਤੇ ਵਿੱਚ ਇਹਨਾਂ ਦੇ ਕੀ ਜੋੜਨੀ ਲਾ ਕੇ ਇਹਨਾਂ ਨੂੰ ਬਣਾਇਆ ਹੋਇਆ, ਇਹਨਾਂ ਨੂੰ ਸਮਾਸੀ ਸ਼ਬਦ ਆਪਾਂ ਕਹਿੰਦੇ ਆ, ਆਪਾਂ ਵੀਡੀਓ 'ਚ ਦੇਖਿਆ। ਜਾਂ ਦੂਸਰਿਆਂ ਦਾ ਭਲਾ ਕਰਨ ਵਾਲੇ ਨੂੰ ਆਪਾਂ ਕਹਿੰਦੇ ਆ ਪਰ ਉਪਕਾਰੀ, ਪਰ ਉਪਕਾਰੀ। ਦੂ ਤਾਂ ਇਹਦੇ ਵਿੱਚ ਇਹ ਕੀ ਹੈ ਸਾਡਾ ਮੂਲ ਸ਼ਬਦ ਤੇ ਇਹਦੇ ਵਿੱਚ ਲੱਗਿਆ ਹੋਇਆ ਅਗੇਤਰ, ਪਰ ਉਪਕਾਰੀ, ਦੂਸਰਿਆਂ ਦਾ ਭਲਾ ਕਰਨ ਵਾਲਾ। ਓਕੇ, ਨਾਲ ਨਾਲ ਇਹ ਵੀ ਦੇਖਣਾ ਕਿ ਮੂਲ ਸ਼ਬਦ ਕਿੱਥੇ ਆ, ਅਗੇਤਰ ਕਿੱਥੇ ਲੱਗਿਆ, ਪਛੇਤ ਮਤਲਬ ਸੌਰੀ ਅਗੇਤਰ ਪਿਛੇਤਰ ਕਿੱਥੇ ਲੱਗੇ ਨੇ, ਇਹ ਵੀ ਪੁੱਛਦੇ ਨੇ ਤੁਹਾਨੂੰ ਪੰਜਾਬ ਪੁਲਿਸ ਵਾਲਿਆਂ ਨੂੰ।
ਅੰਗਰੇਜ਼ੀ ਭਾਸ਼ਾ ਦੇ ਸ਼ਬਦ ਰੀਅਲ ਦਾ ਪੰਜਾਬੀ ਅਨੁਵਾਦ ਕੀ ਹੈ? ਤਾਂ ਇਹਨਾਂ ਦੇ ਵਿੱਚੋਂ ਰੀਅਲ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਤਾਂ ਇਹ ਤੁਸੀਂ ਕਰ ਲਿਆ ਹੋਊਗਾ, ਰੀਅਲ ਦਾ ਪੰਜਾਬੀ ਅਨੁਵਾਦ ਹੈਗਾ ਆਪਣਾ ਅਸਲੀ। ਚਿੱਟਾ ਸ਼ਬਦ ਦਾ ਬਹੁਵਚਨ ਰੂਪ ਹੈ। ਤਾਂ ਜਿਹੜਾ ਚਿੱਟਾ ਸ਼ਬਦ ਆ, ਇਹਦਾ ਕੀ ਕਰਨਾ ਆਪਾਂ? ਬਹੁਵਚਨ ਦੱਸਣਾ। ਤੇ ਵੀਡੀਓ ਰੋਕੋ, ਚਿੱਟਾ ਇੱਕ ਤਾਂ ਚਿੱਟੇ ਜ਼ਿਆਦਾ। ਓਕੇ, ਹੁਣ ਤੁਸੀਂ ਮੈਨੂੰ ਇਹ ਦੱਸੋ, ਆਪਾਂ ਕਰਿਆ ਸੀ ਵਿਸ਼ੇਸ਼ਣ, ਜਿਵੇਂ ਹੁਣ ਚਿੱਟਾ, ਚਿੱਟਾ ਕੀ ਆ? ਜਦੋਂ ਚਿੱਟੇ ਦੇ ਮਗਰ ਆਪਾਂ ਕਹਤਾ ਕਿ ਚਿੱਟਾ, ਕੋਈ ਵੀ ਚਿੱਟਾ ਕੱਪੜਾ ਲੈ ਲਓ, ਚਿੱਟਾ ਕੁੜਤਾ ਲੈ ਲਓ, ਠੀਕ ਆ, ਕਿ ਇਹ ਵਿਕਾਰੀ ਵਿਸ਼ੇਸ਼ਣ ਆ ਜਾਂ ਆਬਕਾਰੀ ਵਿਸ਼ੇਸ਼ਣ ਆ? ਓਕੇ, ਜਦੋਂ ਆਪਾਂ ਕਿਸੇ ਵੀ ਵਿਸ਼ੇਸ਼ਣ ਦੇ ਮਗਰ ਲਿੰਗ ਜਾਂ ਵਚਨ ਚੇਂਜ ਕਰ ਦਿੰਨੇ ਆ, ਉਹਦੇ ਵਿੱਚ ਚੇਂਜ ਆਉਂਦਾ ਜਾਂ ਨਹੀਂ ਆਉਂਦਾ, ਤਾਂ ਉਹਦੇ ਰੂਪ ਦੇ ਵਿਸ਼ੇਸ਼ਣ ਨੂੰ ਰੂਪ ਦੇ ਪੱਧਰ ਤੇ ਆਪਾਂ ਦੋ ਤਰੀਕੇ ਨਾਲ ਦੇਖਦੇ ਸੀ। ਇੱਕ ਦਾ ਜਦੋਂ ਇਹਦੇ ਮਗਰ ਆਪਾਂ ਕੋਈ ਵੀ ਨਾਮ ਲਾਤਾ ਤਾਂ ਇਹਨੇ ਕੀ ਕਰਨਾ? ਵਿਸ਼ੇਸ਼ਣ ਦਾ ਕੰਮ ਕਰਨਾ, ਠੀਕ ਆ। ਜਦੋਂ ਆਪਾਂ ਨਾਮ ਚੇਂਜ ਕਰਤਾ, ਠੀਕ ਆ, ਆਪਾਂ ਪਹਿਲਾਂ ਕਹਿਤਾ ਕੁੜਤਾ, ਫਿਰ ਕਹਿਤਾ ਕੁੜਤੀ, ਤਾਂ ਫਿਰ ਚਿੱਟਾ ਕੁੜਤਾ ਹੁੰਦਾ ਤੇ ਚਿੱਟੀ ਕੁੜਤੀ ਹੁੰਦੀ ਆ, ਤਾਂ ਫਿਰ ਇਹ ਕੀ ਹੋ ਜਾਣਾ ਸੀ? ਵੈਸੇ ਇਹ ਵਿਸ਼ੇਸ਼ਣ ਆ, ਤੇ ਕਿੱਦਾਂ ਦਾ ਵਿਸ਼ੇਸ਼ਣ ਆ ਇਹ? ਵਿਕਾਰੀ ਵਿਸ਼ੇਸ਼ਣ ਆ। ਕਿਉਂ? ਜਦੋਂ ਆਪਾਂ ਨਾਮ ਜਾਂ ਲਿੰਗ ਚੇਂਜ ਕਰਤਾ ਇਹਦੇ ਮਤਲਬ ਮਗਰ ਲਿੰਗ ਪੁਲਿੰਗ ਇੱਕ ਵਚਨ ਤੋਂ ਬਹੁ ਵਚਨ ਕਰਤਾ, ਤਾਂ ਚਿੱਟੇ ਤੋਂ ਚਿੱਟੀ, ਚਿੱਟੀਆਂ, ਚਿੱਟੇ ਹੋ ਜਾਊਗਾ। ਓਕੇ, ਤਾਂ ਇਹਨਾਂ ਨੇ ਤਾਂ ਇਕੱਲਾ ਕੀ ਪੁੱਛਿਆ ਸੀਗਾ? ਬਹੁ ਵਚਨ। ਇਹ ਲੈਵਲ ਦਾ, ਜਿਵੇਂ ਹੁਣ ਇਹ ਜਿਹੜਾ ਲੈਵਲ ਆ ਹਨਾ, ਇਹ ਤੁਹਾਡਾ ਦੋ ਹਜ਼ਾਰ ਚੌਵੀ ਦਾ, ਇਹ ਵਾਲਾ ਤਾਂ ਕਰਨਾ ਹੀ ਕਰਨਾ ਹੁੰਦਾ। ਓਕੇ, ਪੀ ਵਾਈ ਕਿਊ ਬਹੁਤ ਰਿਪੀਟ ਹੁੰਦੇ ਨੇ ਇਹ, ਤੁਸੀਂ ਮਤਲਬ ਜਿਹੜੇ ਬੱਚੇ ਦਿੰਦੇ ਨੇ ਪੇਪਰ, ਪਝੱਤਰ ਤੋਂ ਅੱਸੀ ਪਰਸੈਂਟ ਦਾ ਪੇਪਰ ਤੁਹਾਡਾ ਪੰਜਾਬ ਵਾਲੇ ਰਿਪੀਟ ਕਰਦੇ ਹੀ ਕਰਦੇ ਨੇ ਦੁਬਾਰੇ ਹਨਾ, ਬਸ ਇਕੱਲਾ ਕਰੰਟ ਨਵਾਂ ਆਉਂਦਾ, ਬਟ ਥੋੜੇ ਹਾਈ ਲੈਵਲ ਵੀ ਕਰਕੇ ਜਾਓ, ਠੀਕ ਆ। ਜੇ ਦਸ ਦੇ ਵਿੱਚੋਂ ਬਾਕੀ ਬੱਚੇ ਅੱਠ ਲੈ ਰਹੇ ਆ, ਤੁਸੀਂ ਤੁਸੀਂ ਦਸ ਚੋਂ ਦਸ ਲੈਣੇ ਹੀ ਲੈਣੇ ਆ ਪੰਜਾਬੀ ਦੇ ਵਿੱਚੋਂ। ਹੇਠ ਲਿਖਿਆਂ ਵਿੱਚੋਂ ਕਿਹੜਾ ਨਾਮ ਨਹੀਂ ਹੈ? ਓਕੇ, ਇਹ ਚਾਰਾਂ ਦੇ ਵਿੱਚੋਂ ਨਾਮ ਦੀ ਕਿਸਮ ਕਿਹੜੀ ਨਹੀਂ ਹੈ? ਹੁਣ ਆਪਾਂ ਦੇਖਿਆ ਸੀ ਸ਼ਬਦ ਸ਼੍ਰੇਣੀ, ਸ਼ਬਦ ਸ਼੍ਰੇਣੀ ਸਾਡੇ ਕੋਲ ਕਿੰਨੀਆਂ ਸੀ? ਅੱਠ। ਅੱਠ ਦੇ ਵਿੱਚ ਇੱਕ ਸਾਡੀ ਸ਼ਬਦ ਸ਼੍ਰੇਣੀ ਹੈ ਨਾਮ, ਤਾਂ ਨਾਮ ਸਾਡੇ ਕੋਲ ਕਿੰਨੇ ਪ੍ਰਕਾਰ ਦੇ ਨੇ? ਪੰਜ। ਤਾਂ ਪਹਿਲਾ ਕਿਹੜਾ ਨਾਮ ਸੀਗਾ ਸਾਡੇ ਕੋਲੇ? ਪਹਿਲਾ ਸੀਗਾ ਆਮ ਨਾਮ, ਜਿਵੇਂ ਆਪਾਂ ਕਹਿੰਦਾ ਕੁੜੀ, ਮੁੰਡਾ, ਕੁਰਸੀ, ਮੇਜ਼। ਦੂਜਾ ਆਪਾਂ ਕਹਿੰਦਾ ਸੀਗਾ ਖਾਸ ਨਾਮ, ਜਿਵੇਂ ਆਪਾਂ ਕਿਸੇ ਦਾ ਨਾਮ ਨਾਮ ਲੈਤਾ, ਜਿਵੇਂ ਅੰਮ੍ਰਿਤਾ ਪ੍ਰੀਤਮ, ਦਲੀਪ ਕੌਰ ਟਿਵਾਣਾ। ਓਕੇ, ਫਿਰ ਆਪਣੇ ਕੋਲੇ ਸੀਗਾ ਵਸਤੂਵਾਚਕ ਨਾਮ, ਇਹਦੇ ਵਿੱਚ ਆ ਗਿਆ ਸੀ ਆਪਣਾ ਦੁੱਧ, ਪਾਣੀ, ਜਿਹੜੀ ਵੀ ਚੀਜ਼ ਦੀ ਆਪਾਂ ਕੋਈ ਵੇਟ ਕਰ ਸਕਦੇ ਹਾਂ ਜਾਂ ਉਹਨੂੰ ਆਪਾਂ ਮਤਲਬ ਨਾਪ ਸਕਦੇ ਹਾਂ, ਜਿਵੇਂ ਇੱਕ ਮੀਟਰ ਕੱਪੜਾ, ਦੋ ਮੀਟਰ ਕੱਪੜਾ, ਇੱਕ ਲੀਟਰ ਦੁੱਧ, ਇਹ ਵਾਲਾ ਵਸਤੂਵਾਚਕ। ਉਹ ਤੋਂ ਬਾਅਦ ਸੀਗਾ ਸਾਡੇ ਕੋਲੇ ਇਕੱਠਵਾਚਕ ਨਾਮ। ਇਕੱਠਵਾਚਕ ਦੇ ਵਿੱਚ ਆ ਗਿਆ ਸੀ ਸਾਡਾ ਜਿਵੇਂ ਕਲਾਸ ਆ ਗਈ, ਕਲਾਸ ਆ ਗਈ ਆਪਣੀ, ਤੇ ਜੱਥਾ ਆ ਗਿਆ, ਹੇੜ ਆ ਗਈ, ਮੰਡੀਰ ਆ ਗਈ। ਉਹ ਤੋਂ ਬਾਅਦ ਜਿਹੜੀ ਵੀ ਚੀਜ਼ ਨੂੰ ਆਪਾਂ ਟੱਚ ਨਹੀਂ ਕਰ ਸਕਦੇ, ਆਹ ਲੇਬਰ ਚ ਆਇਆ ਸੀਗਾ, ਜਿਹੜੀ ਵੀ ਚੀਜ਼ ਨੂੰ ਆਪਾਂ ਟੱਚ ਨਹੀਂ ਕਰ ਸਕਦੇ ਉਹਨੂੰ ਆਪਾਂ ਕਵਾਂਗੇ ਭਾਵਵਾਚਕ ਨਾਮ। ਜਿਵੇਂ ਇਹਦੇ ਵਿੱਚ ਆਪਣੀ ਖੁਸ਼ੀ, ਗਮੀ ਆ ਗਈ, ਗਰਮੀ ਆ ਗਈ, ਸਰਦੀ ਆ ਗਈ, ਓਕੇ, ਮੋਹ ਪਿਆਰ, ਇਹ ਵਾਲੀਆਂ ਚੀਜ਼ਾਂ ਆ ਗਈਆਂ, ਦੇਸ਼ ਭਗਤੀ ਆ ਗਈ ਇਹਦੇ ਵਿੱਚ, ਤਾਂ ਇਹ ਸਾਡਾ ਕੀ ਆ ਗਿਆ? ਭਾਵਵਾਚਕ ਨਾਮ ਆ ਗਿਆ। ਤਾਂ ਇਹਨਾਂ ਦੇ ਵਿੱਚ ਜਿਹੜਾ ਰੇਤ ਆ, ਜੇ ਸਿੱਧਾ ਪੁੱਛ ਲੈਣਾ ਰੇਤ ਇੱਕ ਨਾਮ ਆ, ਹਾਂਜੀ ਨਾਮ ਆ, ਕਿੱਦਾਂ ਦਾ ਨਾਮ ਆ? ਵਸਤੂਵਾਚਕ, ਕਿਉਂਕਿ ਰੇਤ ਆਪਾਂ ਇਦਾਂ ਨਹੀਂ ਕਰ ਦਿੰਦੇ, ਇੱਕ ਰੇਤ, ਦੋ ਰੇਤ, ਤਿੰਨ ਰੇਤ, ਆਪਾਂ ਜਦੋਂ ਰੇਤ ਮੰਗਾਉਂਦੇ ਆ, ਇੱਕ ਮਣ, ਇੱਕ ਟਰਾਲੀ, ਹਨਾ, ਇਸ ਤਰੀਕੇ ਨਾਲ ਆਪਾਂ ਰੇਤ ਮੰਗਾਉਂਦੇ ਆ। ਦਰਿਆ, ਦਰਿਆ ਵੀ ਕੀ ਆ? ਇੱਕ ਨਾਮ। ਕਿੱਦਾਂ ਦਾ ਨਾਮ ਆ? ਆਮ ਨਾਮ ਆ। ਜੇ ਇੱਥੇ ਹੁੰਦਾ ਸਤਲੁਜ ਤਾਂ ਇਹਨੇ ਕੀ ਬਣ ਜਾਂਦਾ ਸੀ? ਖਾਸ ਨਾਮ ਬਣ ਜਾਂਦਾ ਸੀ। ਸਤਲੁਜ, ਬਿਆਸ, ਰਾਵੀ, ਜਿਹਲਮ, ਚਨਾਬ, ਹਨਾ, ਲਾਈਕ। ਤੇ ਪਾਣੀ, ਪਾਣੀ ਇੱਕ ਨਾਮ ਆ। ਕਿੱਦਾਂ ਦਾ ਨਾਮ ਆ? ਇਹ ਵੀ ਇੱਕ ਪਾਣੀ ਦੋ ਪਾਣੀ ਦਾ ਨਹੀਂ ਹੁੰਦਾ, ਇਹ ਵੀ ਹੁੰਦਾ ਇੱਕ ਲੀਟਰ ਪਾਣੀ, ਦੋ ਲੀਟਰ ਪਾਣੀ, ਤਾਂ ਇਹ ਵੀ ਕੀ ਆ? ਵਸਤੂਵਾਚਕ ਨਾਮ। ਇੱਥੇ ਆ ਜਾਂਦੀ ਕੁਰਸੀ। ਕੁਰਸੀ ਸ਼ਬਦ ਕਿੱਦਾਂ ਦਾ? ਕੁਰਸੀ ਸ਼ਬਦ ਹੈਗਾ ਸਾਡਾ ਆਮ ਨਾਮ, ਆਮ ਨਾਮ ਸੀਗਾ, ਠੀਕ ਆ। ਬਟ ਪ੍ਰਿੰਸੀਪਲ ਸਰ ਦੀ ਕੁਰਸੀ ਜਾਂ ਕਿਸੇ ਕੰਪਨੀ ਦਾ ਨਾਮ ਮੈਂਸ਼ਨ ਕਰਕੇ ਉਹ ਵਾਲੀ ਕੁਰਸੀ, ਤਾਂ ਇਹਨੇ ਬਣ ਜਾਣਾ ਸੀ ਖਾਸ ਨਾਮ। ਤੇ ਬਾਕੀ ਵਸਤੂਵਾਚਕ ਆਪਣੀ ਕਲਾਸ ਵਗੈਰਾ, ਤੇ ਇਹਦੇ ਵਿੱਚ ਆਉਣਾ ਸੀ ਆਨਸਰ ਇਹਦਾ ਰੇਟ। ਅਗਲਾ, ਚਾਚੇ ਨੇ ਕੁੱਤੇ ਨੂੰ ਸੋਟਾ ਮਾਰਿਆ, ਵਾਕ ਦਾ ਲਿੰਗ ਬਦਲ ਕੇ ਲਿਖੋ। ਇਹਨਾਂ ਦੇ ਵਿੱਚੋਂ, ਚਾਰਾਂ ਦੇ ਵਿੱਚੋਂ ਕਿਹੜਾ ਸਹੀ ਆ ਇਹਦਾ ਲਿੰਗ ਬਦਲਣਾ? ਤਾਂ ਚਾਚੇ ਨੇ ਕੁੱਤੇ ਨੂੰ ਸੋਟਾ ਮਾਰਿਆ, ਚਾਚੇ ਦਾ ਚਾਚੀ ਹੋਊਗਾ, ਕੁੱਤੇ ਦਾ ਕੁੱਤੀ ਹੋਊਗਾ, ਸੋਟੇ ਦਾ ਸੋਟੀ ਹੋਊਗਾ। ਓਕੇ, ਤਾਂ ਇਹਦੇ ਵਿੱਚ ਹੁਣ ਇਹਦਾ ਹੋਣਾ ਹੀ ਨਹੀਂ ਸੀਗਾ, ਤਾਂ ਸਿੱਧਾ ਤੁਹਾਡਾ ਆਨਸਰ ਆਉਣਾ ਸੀਗਾ। ਅਸਲ ਦੇ ਵਿੱਚ ਜਿਹੜਾ ਤੁਹਾਡਾ ਪੇਪਰ ਹੁੰਦਾ ਨਾ, ਇਹਦੇ ਵਿੱਚ ਸਾਰੀ ਖੇਡ ਹੀ ਟਾਈਮ ਦੀ ਹੁੰਦੀ ਆ। ਕਦੇ ਵੀ ਜ਼ਿਆਦਾ ਮਤਲਬ ਵਾਕ ਦੇ ਵਿੱਚ ਇੱਕ ਸ਼ਬਦ ਚੱਕੋ, ਜਿਵੇਂ ਲਿੰਗ ਬਦਲਣਾ ਤਾਂ ਪਹਿਲਾਂ ਚਾਚੇ ਦਾ ਹੀ ਲਿੰਗ ਬਦਲੋ, ਠੀਕ ਆ, ਬਾਕੀ ਨੂੰ ਬਾਅਦ ਚ ਦੇਖੋ ਕਿ ਇੱਕ ਦੇ ਵਿੱਚ ਚਾਚੇ ਤੋਂ ਚਾਚੀ ਕਰਿਆ, ਚੁੱਪ ਕਰਕੇ ਉਹਨੂੰ ਟਿੱਕ ਲਾ ਕੇ ਅੱਗੇ ਲੰਘ ਜਾਓ। ਮੇਰੀ ਕਾਰ ਦਾ ਰੰਗ ਸਲੇਟੀ ਹੈ ਵਿੱਚ ਵਿਸ਼ੇਸ਼ਣ ਚੁਣੋ। ਤਾਂ ਇਹ ਵੀ ਕੀ ਹੈ? ਸ਼ਬਦ ਸ਼੍ਰੇਣੀ। ਤਾਂ ਵਿਸ਼ੇਸ਼ਣ ਕਿੰਨੇ ਹੁੰਦੇ ਸਾਡੇ ਕੋਲੇ? ਪੰਜ ਪ੍ਰਕਾਰ ਦੇ। ਕਿਰਿਆ ਵਿਸ਼ੇਸ਼ਣ ਹੁੰਦੇ ਸਾਡੇ ਕੋਲੇ ਦੋ, ਸੌਰੀ ਅੱਠ ਪ੍ਰਕਾਰ ਦੇ। ਰੂਪ ਦੇ ਪੱਖ ਤੋਂ ਵਿਸ਼ੇਸ਼ਣ ਹੈਗੇ ਨੇ ਸਾਡੇ ਦੋ ਪ੍ਰਕਾਰ ਦੇ। ਰੂਪ ਦੇ ਪੱਖ ਤੋਂ ਆਪਾਂ ਦੇਖਿਆ ਤਾਂ ਚਿੱਟਾ, ਚਿੱਟੇ ਤੋਂ ਚਿੱਟੀ ਹੋ ਜਾਣਾ, ਓਕੇ, ਤਾਂ ਉਹ ਹੈਗਾ ਰੂਪ। ਤੇ ਵਰਤੋਂ ਦੇ ਪੱਖ ਤੋਂ ਹੈਗੇ ਨੇ ਪੰਜ ਪ੍ਰਕਾਰ ਦੇ। ਮੇਰੀ ਕਾਰ ਦਾ ਰੰਗ ਸਲੇਟੀ ਹੈ, ਵਿਸ਼ੇਸ਼ਣ ਨਾਮ ਜਾਂ ਪੜਨਾਮ ਦੀ ਅਲੱਗ ਤੋਂ ਆ ਕੇ ਵਿਸ਼ੇਸ਼ਤਾ ਦੱਸੇ ਸ਼ਬਦ, ਉਹਨੂੰ ਆਪਾਂ ਕਵਾਂਗੇ ਵਿਸ਼ੇਸ਼ਣ। ਤਾਂ ਕਾਰ ਦੀ ਵਿਸ਼ੇਸ਼ਤਾ ਦੱਸ ਰਿਹਾ ਨਾ, ਕਾਰ ਕੀ ਇੱਕ ਨਾਮ, ਓਕੇ, ਤਾਂ ਇਹਦਾ ਵਿੱਚ ਆਨਸਰ ਆਉਣਾ ਸੀ ਸਲੇਟੀ। ਪੰਜਾਬੀ ਵਾਕ ਦੇ ਪੰਜਾਬੀ ਵਾਕ ਦੇ ਸਧਾਰਨ ਵਾਕ ਵਿੱਚ ਕਿਰਿਆ ਕਿੱਥੇ ਆਉਂਦੀ ਹੈ? ਤਾਂ ਕਿਰਿਆ ਕਿੱਥੇ ਆਉਂਦੀ ਆ? ਸਾਡੀ ਵਾਕ ਬਣਤਰ ਕਿੱਦਾਂ ਦੀ ਹੈ ਪੰਜਾਬੀ ਦੇ ਵਿੱਚ? ਪਹਿਲਾਂ ਸਟਾਰਟਿੰਗ 'ਚ ਆਉਂਦਾ ਸਾਡੇ ਕੋਲੇ ਕਰਤਾ, ਫਿਰ ਆਉਂਦਾ ਸਾਡੇ ਕੋਲੇ ਕਰਮ, ਤੇ ਬਾਅਦ 'ਚ ਆਉਂਦੀ ਹੈ ਸਾਡੇ ਕੋਲੇ ਕਿਰਿਆ। ਤਾਂ ਕਿਰਿਆ ਕਿੱਥੇ ਆਉਂਦੀ ਹੈ? ਕਿਰਿਆ ਆਉਂਦੀ ਹੈ ਲਾਸਟ ਦੇ ਵਿੱਚ। ਕਰਤਾ ਜੋ ਕੋਈ ਕੰਮ ਕਰ ਰਿਹਾ ਹੁੰਦਾ, ਕਰਮ ਜਿਹਦੇ ਉੱਪਰ ਕਰਮ ਜਿਹਦੇ ਉੱਪਰ ਕੋਈ ਵੀ ਕੰਮ ਕੀਤਾ ਜਾ ਰਿਹਾ ਹੁੰਦਾ, ਕੋਈ ਕਿਰਿਆ ਹੋ ਰਹੀ ਹੁੰਦੀ ਹੈ, ਤੇ ਕਿਰਿਆ ਆਉਂਦੀ ਹੈ ਲਾਸਟ ਦੇ ਵਿੱਚ। ਨਾਮ ਤੋਂ ਪਹਿਲਾਂ, ਨਾਮ ਤੋਂ ਬਾਅਦ, ਨਾਮ ਤੋਂ ਬਾਅਦ ਕਰਮ ਆਉਂਦਾ ਵਾਕ ਦੇ ਅੰਤ ਵਿੱਚ। ਹਾਂਜੀ, ਕਿਰਿਆ ਆਉਂਦੀ ਹੈ ਸਾਡੇ ਕੋਲੇ ਵਾਕ ਦੇ ਅੰਤ ਦੇ ਵਿੱਚ। ਪੰਜਾਬੀ ਭਾਸ਼ਾ ਦੀ ਵੱਡੀ ਤੋਂ ਵੱਡੀ ਇਕਾਈ ਹੈਗੀ ਹੈ ਸਾਡੇ ਕੋਲੇ ਵਾਕ, ਓਕੇ, ਛੋਟੀ ਤੋਂ ਛੋਟੀ ਇਕਾਈ ਹੈਗੀ ਹੈ ਸਾਡੇ ਕੋਲੇ ਧੁਨੀ।
ਹੇਠ ਲਿਖਿਆਂ ਵਿੱਚੋਂ ਗਿਣਤੀਵਾਚਕ ਵਿਸ਼ੇਸ਼ਣ ਚੁਣੋ। ਗਿਣਤੀਵਾਚਕ ਵਿਸ਼ੇਸ਼ਣ ਲਾਲ, ਚਲਾਕ, ਤੇਜ਼। ਤਾਂ ਇਹ ਕੀ ਹੋ ਗਏ? ਇਹਦਾ ਵਿਸ਼ੇਸ਼ਣ ਹੋ ਗਏ, ਬਟ ਕਿੱਦਾਂ ਦੇ ਵਿਸ਼ੇਸ਼ਣ? ਗੁਣਵਾਚਕ ਵਿਸ਼ੇਸ਼ਣ। ਕਿਸੇ ਦਾ ਗੁਣ ਦੱਸਣਾ ਕਿ ਜਿਵੇਂ ਲਾਲ ਕੋਈ ਵੀ ਹੈ ਨਾ, ਕਿ ਲਾਲ ਲਾਲ ਕਿਤਾਬ, ਚਲਾਕ ਮੁੰਡਾ, ਤੇਜ਼ ਕੁੜੀ। ਓਕੇ, ਤਾਂ ਇਹ ਕੀ ਹੋ ਗਏ ਤੁਹਾਡੇ ਗੁਣਵਾਚਕ ਵਿਸ਼ੇਸ਼ਣ। ਇਹ ਵੀ ਅੱਗੇ ਕਿੰਨੇ ਤਰ੍ਹਾਂ ਦੇ ਨੇ? ਤਿੰਨ ਤਰ੍ਹਾਂ ਦੇ। ਤਾਂ ਇਹਦੇ ਵਿੱਚ ਗਿਣਤੀ, ਜਦੋਂ ਕਿਸੇ ਵੀ ਨਾਮ ਪੜਨਾਮ ਦੀ ਗਿਣਤੀ ਦੱਸੀ ਜਾਵੇ, ਇੱਕ, ਦੋ, ਦਸਵਾਂ, ਦੁੱਗਣਾ, ਅੱਧ, ਤਾਂ ਇਹ ਹੈਗੇ ਨੇ ਸਾਡੇ ਗਿਣਤੀਵਾਚਕ ਵਿਸ਼ੇਸ਼ਣ। ਸ਼ਾਮ ਕਿਤਾਬ ਪੜ੍ਹਦਾ ਹੈ, ਵਾਕ ਵਿੱਚ ਕਿਰਿਆ ਚੁਣੋ। ਤਾਂ ਸ਼ਾਮ ਕੀ ਹੈ ਇੱਥੇ? ਕਰਤਾ। ਕਿਤਾਬ ਕੀ ਹੈ ਇੱਥੇ? ਕਰਮ। ਤੇ ਇਹ ਸਾਰੀ ਕੀ ਹੈ ਸਾਡੇ ਕੋਲ? ਕਿਰਿਆ। ਕਿਰਿਆ ਦੇ ਵਿੱਚ ਇਹ ਹੈਗੀ ਮੂਲ ਕਿਰਿਆ, ਇਹ ਹੈਗੀ ਸਾਡੇ ਕੋਲ ਸਹਾਇਕ ਕਿਰਿਆ। ਤਾਂ ਇਹਦੇ ਵਿੱਚ ਬਟ ਇਹ ਸਾਰੀ ਹੋਊਗੀ ਹੀ, ਇਹ ਹੋਊਗੀ ਸਾਰੀ ਸਾਡੀ ਕਿਰਿਆ। ਤਾਂ ਪੜ੍ਹਦਾ ਹੈ, ਤਾਂ ਸ਼ਾਮ ਦਾ ਇੱਥੇ ਕਰਤਾ, ਕਿਤਾਬ ਕਰਮ, ਤੇ ਪੜ੍ਹਦਾ ਹੈ ਕੀ ਹੈ ਸਾਡੀ ਕਿਰਿਆ। ਫੋਕ ਸੌਂਗ ਸ਼ਬਦ ਦਾ ਪੰਜਾਬੀ ਅਨੁਵਾਦ ਕੀ ਹੈ? ਤਾਂ ਸੌਂਗ ਗੀਤ, ਗੀਤ ਸਾਰੇ ਕਿਤੇ ਦਿੱਤਾ, ਬਈ ਇਹਦਾ ਕੀ ਆਊਗਾ? ਲੋਕ ਗੀਤ। ਲੋਕ ਗੀਤ ਕਿਹੜੇ ਹੁੰਦੇ ਨੇ? ਜਿੱਥੇ ਉਹ ਸਿੱਧਾ ਕਹਿ ਦੇਣਗੇ ਗੀਤ ਤੇ ਲੋਕ ਗੀਤ ਦੇ ਵਿੱਚ ਕੀ ਅੰਤਰ ਆ। ਜਿਹੜੇ ਨਾਰਮਲ ਗੀਤ ਨੇ ਅੱਜ ਦੇ ਟਾਈਮ 'ਚ, ਉੱਥੇ ਸਾਨੂੰ ਕਲਾਕਾਰ ਦਾ ਮਤਲਬ ਲੇਖਕ ਦਾ ਨਾਮ ਪਤਾ ਹੁੰਦਾ ਕਿ ਇਹਦਾ ਲੇਖਕ ਕੌਣ ਆ। ਬਟ ਲੋਕ ਗੀਤ ਕੀ ਹੁੰਦੇ ਆ? ਇੱਕ ਸਮੂਹ, ਕੋਈ ਵੀ ਮਤਲਬ ਲੋਕਾਂ ਦਾ ਸਮੂਹ ਇਕੱਠਾ ਹੋਇਆ, ਉਹਨਾਂ ਨੇ ਕਿਸੇ ਗੀਤ ਦੀ ਸਰਜਣਾ ਕਰੀ, ਫਿਰ ਉਹ ਜੋ ਵੀ ਗੀਤ ਦੀ ਸਰਜਣਾ ਕਰੀ ਆ ਉਹਨੂੰ ਸਹਿਮਤੀ ਮਿਲੂਗੀ ਸਮਾਜ ਦੇ ਵਿੱਚ ਕਿ ਓਕੇ ਇਹ ਜਿਹੜੀ ਸਾਡੇ ਸਮਾਜ ਦੇ ਰੀਤੀ ਰਿਵਾਜ ਆ, ਸਾਡੀਆਂ ਬੰਦਸ਼ਾਂ ਜਿਹੜੀਆਂ ਉਹਦੀ ਉਲੰਘਣਾ ਨਹੀਂ ਕਰ ਰਿਹਾ, ਠੀਕ ਆ। ਤਾਂ ਫਿਰ ਉਹਨਾਂ ਨੂੰ ਉਹ ਪੀੜ੍ਹੀ ਦਰ ਪੀੜ੍ਹੀ ਅੱਗੇ ਜਾਣਗੇ, ਬਟ ਉਹਦੇ ਵਿੱਚ ਲੇਖਕ ਦਾ ਨਾਮ ਕਿਤੇ ਨਹੀਂ ਹੁੰਦਾ ਲੋਕ ਗੀਤਾਂ ਦੇ ਵਿੱਚ। ਤੇ ਲੋਕ ਗੀਤ ਕਿਹਦਾ ਹਿੱਸਾ ਨੇ? ਸਾਡੇ ਲੋਕ ਸਾਹਿਤ ਦਾ। ਤੇ ਲੋਕ ਸਾਹਿਤ ਕਿਹਦਾ ਹਿੱਸਾ? ਲੋਕਧਾਰਾ ਦਾ। ਤੇ ਲੋਕਧਾਰਾ ਕਾਹਦਾ ਹਿੱਸਾ? ਸਾਡੇ ਸੱਭਿਆਚਾਰ ਦਾ। ਤੇ ਸੱਭਿਆਚਾਰ ਕਿਹਦਾ ਪਾਰਟ ਹੁੰਦਾ? ਸਾਡੇ ਸਮਾਜ ਦਾ। ਮੀਂਹ ਵਰਦਾ ਹੈ, ਇਸ ਵਾਕ ਵਿੱਚ ਕਿਹੜੀ ਕਿਰਿਆ ਦੀ ਵਰਤੋਂ ਹੋਈ ਹੈ? ਤਾਂ ਮੀਂਹ ਵਰਦਾ ਹੈ ਕਿਹੜੀ, ਜੇ ਮਤਲਬ ਕਿਰਿਆ ਆਪਾਂ ਦੇਖਦੇ ਹਾਂ ਵਾਕ ਦੇ ਵਿੱਚ, ਇਹ ਹੁੰਦੇ ਦੋ, ਇੱਕ ਤਾਂ ਹੁੰਦੀ ਹੈ ਅਕਰਮਿਕ ਕਿਰਿਆ, ਇੱਕ ਹੁੰਦੀ ਹੈ ਸਕਰਮਿਕ ਕਿਰਿਆ। ਆ ਕਰਮ, ਕਰਮ ਜਿਹਦੇ ਉੱਪਰ ਕਿਰਿਆ ਹੋ ਰਹੀ ਹੁੰਦੀ ਆ, ਓਕੇ। ਆਕਰਮਿਕ ਤੇ ਸਕਰਮਿਕ। ਆਕਰਮਿਕ ਕਿ ਕਰਮ ਹੀ ਹੈ ਨੀਗਾ, ਮੀਂਹ ਵਰਦਾ ਹੈ ਕਰਮ ਹੈਗਾ, ਮੀਂਹ ਦਾ ਕਰਤਾ, ਵਰਦਾ ਹੈ ਕਿਰਿਆ, ਇਹ ਕਰਤਾ, ਵਰਦਾ ਹੈ ਕੀ ਆ? ਕਿਰਿਆ, ਓਕੇ। ਤੇ ਕਰਮ ਦਾ ਨਹੀਂ ਹੈਗਾ, ਤੇ ਇਹਨੇ ਕੀ ਬਣ ਜਾਣਾ ਸੀ? ਆਕਰਮਿਕ ਕਿਰਿਆ। ਜਿਵੇਂ ਬੱਚਾ ਰੋਂਦਾ ਹੈ, ਬੱਚਾ ਰੋਂਦਾ ਹੈ, ਰੋਂਦਾ ਹੈ ਕਿਰਿਆ, ਤੇ ਬੱਚਾ ਕੀ ਹੈ? ਕਰਤਾ, ਤੇ ਉਹਦੇ ਵਿੱਚ ਵੀ ਕੀ ਹੈ ਨਹੀਂ? ਕਰਮ ਨਹੀਂ ਹੈਗਾ। ਜਿਵੇਂ ਬੱਚਾ ਸੌਂਦਾ ਹੈ, ਕੁੜੀ ਰੋਂਦੀ ਹੈ, ਕੁੜੀ ਗਾਉਂਦੀ ਹੈ, ਕੁੜੀ ਗਾਉਂਦੀ ਹੈ ਆਕਰਮਿਕ ਕਿਰਿਆ, ਕੁੜੀ ਗੀਤ ਗਾਉਂਦੀ ਹੈ, ਗੀਤ। ਹੁਣ ਕੀ ਹੈ? ਜਿਹੜੀ ਕੁੜੀ ਗਾਉਂਦੀ ਆ, ਉਹ ਜਿਹੜੀ ਕਿਰਿਆ ਹੋ ਰਹੀ ਆ ਉਹ ਕਾਹਤੇ ਹੋ ਰਹੀ ਹੈ? ਗੀਤ ਤੇ ਹੋ ਰਹੀ ਆ। ਤਾਂ ਫਿਰ ਇਹਨੇ ਬਣ ਜਾਣਾ ਸੀ ਸਕਰਮਿਕ ਕਿਰਿਆ। ਤਾਂ ਇਹਦੇ ਵਿੱਚ ਕਰਮ ਨਹੀਂ ਸੀ, ਤਾਂ ਕਰਕੇ ਇਹ ਹੋ ਗਿਆ ਸਾਡਾ ਅਕਰਮਿਕ ਕਿਰਿਆ।
ਅਗਲਾ, ਆਈ ਸ਼ਬਦ ਤੋਂ ਬਣੇ ਸਹੀ ਪਿਛੇਤਰ ਦੀ ਚੋਣ ਕਰੋ। ਤਾਂ ਕਿਹੜਾ ਪਿਛੇਤਰ ਆਈ ਤੋਂ ਬਣਿਆ ਹੋਇਆ? ਤਾਂ ਇਹਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਤੋੜ ਕੇ ਦੇਖਣਾ ਹੁੰਦਾ, ਇਹਦੇ ਵਿੱਚ ਵੇਖਣਾ ਹੁੰਦਾ ਕਿ ਮੂਲ ਸ਼ਬਦ ਹੈ। ਜਿਵੇਂ ਹੁਣ ਇਹਨੂੰ ਤੋੜਾਂਗੇ ਆਪਾਂ, ਜਿਹੜੇ ਬੱਚਿਆਂ ਨੇ ਪਿੱਛੇ ਆਪਣੀ ਕਲਾਸ ਮਤਲਬ ਲਾਈ ਹੋਊਗੀ, ਇਹ ਇਸ ਤਰੀਕੇ ਨਾਲ ਟੁੱਟਣਗੇ। ਓਕੇ, ਜੇ ਹੁਣ ਇਹਦੇ ਵਿੱਚ ਮੂਲ ਸ਼ਬਦ ਜਦ ਇਹ ਇਹ ਟੁੱਟ ਗਿਆ, ਇਹਨੇ ਇਸ ਤਰੀਕੇ ਨਾਲ ਅਲੱਗ ਹੋਣਾ, ਤਾਂ ਆਈ ਸ਼ਬਦ ਨੇ ਇਸ ਤਰੀਕੇ ਨਾਲ ਆਉਣਾ ਦਾ, ਤਾਂ ਇਹਦਾ ਕੋਈ ਮੂਲ ਸ਼ਬਦ ਰਿਹਾ ਹੀ ਨਹੀਂ, ਤਾਂ ਇਹਦਾ ਕੋਈ ਮੀਨਿੰਗ ਹੀ ਹੈ ਨਹੀਂਗਾ। ਤਾਂ ਜਦੋਂ ਆਪਾਂ ਉਹਨਾਂ ਨੂੰ ਤੋੜ ਕੇ ਬਾਹਰ ਕੱਢਾਂਗੇ ਤਾਂ ਉਹਦਾ ਇੱਕ ਮੂਲ ਸ਼ਬਦ ਨਿਕਲਣਾ ਚਾਹੀਦਾ, ਠੀਕ ਹੈ। ਜਿਵੇਂ ਇਹਦਾ ਜਿਹੜਾ ਨਿਕਲੂਗਾ ਇਹ ਇਸ ਤਰੀਕੇ ਨਾਲ ਕਮ ਆਈ, ਕਮਾਈ, ਕਮਾਈ, ਤਾਂ ਇਹ ਈਡੀ ਆਨਸਰ ਆਊਗਾ। ਜਿਹੜੇ ਬੱਚਿਆਂ ਨੂੰ ਨਹੀਂ ਸਮਝ ਆਇਆ ਤਾਂ ਉਹ ਆਪਾਂ ਪਿੱਛੇ ਕਰੀਆਂ ਸੀਗੀਆਂ, ਧੁਨੀ ਵਾਲੀ ਜਿਹੜੀ ਕਲਾਸ ਕਰੀ ਸੀ ਉਹਦੇ ਵਿੱਚ ਇਹਨਾਂ ਸਾਰਿਆਂ ਨੂੰ ਅਲੱਗ ਕਰਨਾ, ਧੁਨੀ ਨੂੰ ਅਲੱਗ ਕਰਨਾ ਆਪਾਂ ਉਹਦੇ ਵਿੱਚ ਸਿੱਖਿਆ ਸੀ। ਇੱਕ ਵਾਰੀ ਉਹ ਕਲਾਸ ਜ਼ਰੂਰ ਲਾ ਲਿਓ। ਬਾਕੀ ਹੁਣ ਆਪਾਂ ਕਰਿਆ ਕਰਾਂਗੇ ਸਾਰੇ ਤੁਹਾਨੂੰ ਤਾਂ ਜਿੰਨੇ ਵੀ ਦੋ ਹਜ਼ਾਰ ਚੌਵੀ ਦੇ P Y Q ਸੀਗੇ ਉਹ ਆਪਾਂ ਸਾਰੇ ਕਰਵਾਵਾਂਗੇ ਕਲਾਸਾਂ 'ਚ। ਅਲਖ ਮੁਕਾਉਣੀ ਮੁਹਾਵਰੇ ਦਾ ਸਹੀ ਅਰਥ ਦੱਸੋ। ਤਾਂ ਇਹ ਕੀ ਆ ਇਹਨਾਂ ਦਾ? ਤਾਂ ਇਹ ਹੈਗਾ ਖਤਮ ਹੋਣਾ, ਤਾਂ ਕਿਸੇ ਦਾ ਖਤਮ ਹੋਣਾ, ਅਲਖ ਮੁਕਾਉਣੀ। ਸੰਬੰਧਵਾਚਕ ਪੜਨਾਮ ਚੁਣੋ। ਸੰਬੰਧਵਾਚਕ ਤਾਂ ਇਹ ਸ਼ਬਦ ਸ਼੍ਰੇਣੀ ਦੇ ਵਿੱਚ ਸਾਡੇ ਕੋਲ ਪੜਨਾਮ, ਤਾਂ ਇਹ ਹੈਗਾ ਸਾਡੇ ਕੋਲ ਛੇ ਪ੍ਰਕਾਰ ਦਾ। ਨਾਮ ਦੀ ਥਾਂ ਤੇ, ਨਾਮ ਦੀ ਥਾਂ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕੀ ਆਖਦੇ ਹਾਂ? ਨਾਮ ਦੀ ਸ਼ਬਦ ਤੇ ਆਉਣ ਵਾਲੇ ਸ਼ਬਦ ਨੂੰ ਅਸੀਂ ਕਹਿੰਦੇ ਹਾਂ ਪੜਨਾਮ। ਤਾਂ ਇਹਨਾਂ 'ਚ ਸੰਬੰਧ ਵਾਚਕ ਜਿਹੜਾ ਕਿ ਕੋਈ ਵੀ ਵਾਕ ਆ ਉਹਦਾ ਇੱਕ ਸੰਬੰਧਕ ਦੱਸੇ ਕਿ ਉਹ ਮੁੰਡਾ ਪਾਸ ਹੋ ਗਿਆ ਜੋ ਪੜ੍ਹਦਾ ਸੀਗਾ, ਜੋ ਮਿਹਨਤ ਕਰਦਾ ਸੀਗਾ, ਤਾਂ ਉਹ ਇੱਕ ਸੰਬੰਧ ਬਣਾਤਾ ਨਾ। ਤਾਂ ਇਹਦੇ ਵਿੱਚ ਜੋ, ਜਿਹੜਾ, ਜਿਸ। ਪੰਜਾਬੀ ਭਾਸ਼ਾ ਵਿੱਚ ਕਿੰਨੇ ਸਵਰ ਹਨ? ਤਾਂ ਇਹ ਆਪਾਂ ਜਿਹੜੀ ਸਾਡੀ ਪੰਜਾਬੀ ਭਾਸ਼ਾ ਉਹਨੂੰ ਆਪਾਂ ਕਿੰਨੇ ਹਿੱਸਿਆਂ ਦੇ ਵਿੱਚ ਵੰਡਦੇ ਆ? ਸਾਹ ਦੀ ਮਾਤਰਾ ਦੇ ਆਧਾਰ ਤੇ ਦੋ ਚ। ਇੱਕ ਹੁੰਦੇ ਨੇ ਸਾਡੇ ਕੋਲ ਸਵਰ, ਸਵਰ ਹੈਗੇ ਨੇ ਤਿੰਨ ਤੇ ਬਾਕੀ ਹੈਗੇ ਨੇ ਸਾਡੇ ਕੋਲ ਵਿਅੰਜਨ। ਤਾਂ ਕਿੰਨੇ ਸਵਰ ਨੇ ਸਾਡੇ ਕੋਲ? ਤਿੰਨ। ਕਿਹੜੇ ਸਵਰ ਨੇ ਸਾਡੇ ਕੋਲ? ਊੜਾ, ਆੜਾ, ਈੜੀ। ਤਾਂ ਸਵਰ ਕਿਉਂ ਕਹਿੰਦੇ ਆ? ਕਿਉਂਕਿ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਕਿਤੇ ਵੀ ਨਹੀਂ ਰੁਕਦੀ, ਸਿੱਧੀ ਬਾਹਰ ਨਿਕਲਦੀ ਆ। ਤਾਂ ਇਹ ਸਾਡੇ ਕੋਲੇ ਤਿੰਨ ਹੈਗੇ ਨੇ ਸਵਰ। ਕਿਹੜਾ ਸ਼ਬਦ ਅਗੇਤਰ ਲੱਗ ਕੇ ਬਣਿਆ ਹੈ? ਇਹਨਾਂ ਦੇ ਵਿੱਚੋਂ ਕਿਹੜਾ ਸ਼ਬਦ ਆ ਜਿਹੜਾ ਅਗੇਤਰ ਲੱਗ ਕੇ ਬਣਿਆ ਹੈ? ਕਿ ਮਤਲਬ ਜਦੋਂ ਆਪਾਂ ਉਹਨੂੰ ਤੋੜਾਂਗੇ ਤਾਂ ਉਹਦੇ ਵਿੱਚੋਂ ਕੋਈ ਨਾ ਕੋਈ ਮੂਲ ਸ਼ਬਦ ਹੋਵੇ। ਓਕੇ, ਤਾਂ ਇਹਦੇ ਵਿੱਚ ਆਉਣਾ ਸੀ ਤੁਹਾਡਾ ਸੱਸਾ, ਕਿਉਂਕਿ ਜਦੋਂ ਆਪਾਂ ਇਹਨੂੰ ਤੋੜਦੇ ਆ, ਜਦੋਂ ਭਾਗ ਜਦੋਂ ਇਹਨੂੰ ਤੋੜਾਂਗੇ ਤਾਂ ਇਹ ਮੂਲ ਸ਼ਬਦ ਆ ਨਾ, ਤਾਂ ਚੰਗੇ ਚੰਗੀ ਕਿਸਮਤ ਵਾਲਾ, ਤਾਂ ਇਹਦੇ ਵਿੱਚ ਆਪਾਂ ਕਵਾਂਗੇ ਸੱਸਾ ਆਨਸਰ ਇਹਦਾ। ਹੇਠ ਲਿਖਿਆਂ ਵਿੱਚੋਂ ਅਗੇਤਰ ਨਹੀਂ ਹੈ। ਤਾਂ ਇਹਨਾਂ ਦੇ ਵਿੱਚੋਂ ਕਿਹੜਾ ਉਹ ਆ ਜਿੱਥੇ ਅਗੇਤਰ ਦੀ ਵਰਤੋਂ ਨਹੀਂ ਹੋਈ, ਕਿ ਅਗੇਤਰ ਨਹੀਂ ਲੱਗਿਆ, ਸੌਰੀ ਅਗੇਤਰ ਦੀ ਵਰਤੋਂ ਨਹੀਂ ਹੋਈ ਇਹਨਾਂ ਦੇ ਵਿੱਚੋਂ। ਤਾਂ ਕਿਹਦੇ ਵਿੱਚ? ਜਿਵੇਂ ਹੁਣ ਇਹਦੇ ਵਿੱਚ ਅਪ ਸ਼ਗਨ, ਤਾਂ ਆਪਾਂ ਕਹਿੰਦੇ ਕੋਈ ਅਪਸ਼ਗਨ ਹੋ ਗਿਆ, ਜਿਵੇਂ ਕਿਸੇ ਨੇ ਛਿੱਕ ਮਾਰਤੀ, ਕੋਈ ਚੀਜ਼ ਮੱਥੇ ਲੱਗ ਗਈ, ਜਾਂ ਕੋਈ ਮਤਲਬ ਸ਼ਗਨਾਂ ਵਾਲੀ ਚੀਜ਼ ਟੁੱਟ ਜਾਂਦੀ ਹੈ ਕਿ ਅਪਸ਼ ਅਪਸ਼ਗਨ ਹੋ ਗਿਆ, ਤਾਂ ਕੁਛ ਵੀ ਕਿ ਮਤਲਬ ਮਾੜਾ ਹੋ ਜਾਣਾ। ਕਲਯੁਗ, ਯੁੱਗ ਕੀ ਹੈ ਇਹਦੇ ਵਿੱਚ ਹੈਗਾ ਮੂਲ ਸ਼ਬਦ ਤੇ ਕਲਯੁਗ। ਓਕੇ, ਤਾਂ ਇਹ ਕੀ ਸੀ? ਅਗੇਤਰ, ਤਾਂ ਇਹਦੇ ਵਿੱਚ ਆਉਣਾ ਸੀ ਅੰਤ।
ਯੋਜਕ ਕਿਸ ਨੂੰ ਆਖਦੇ ਹਨ? ਇਹ ਵੀ ਕੀ ਹੈ? ਸਾਡੀ ਸ਼ਬਦ ਸ਼੍ਰੇਣੀ ਆ। ਸੰਬੰਧਕ ਯੋਜਕ। ਨਾਮ ਦੀ ਥਾਂ ਤੇ ਵਰਤੇ ਜਾਣ ਵਾਲੇ ਸ਼ਬਦਾਂ ਨੂੰ ਅਸੀਂ ਕਹਿੰਦੇ ਹਾਂ ਪੜਨਾਮ, ਜਿਹੜੇ ਹੈਗੇ ਨੇ ਸਾਡੇ ਕੋਲ ਛੇ ਪ੍ਰਕਾਰ ਦੇ। ਦੋ ਸ਼ਬਦਾਂ ਜਾਂ ਦੋ ਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ, ਨਾਮ ਜਾਂ ਪੜਨਾਮ ਦੀ ਵਿਸ਼ੇਸ਼ਤਾ ਦੱਸਣ ਵਾਲਿਆਂ ਨੂੰ ਅਸੀਂ ਕਹਿੰਦੇ ਹਾਂ ਵਿਸ਼ੇਸ਼ਣ। ਓਕੇ, ਵਿਸ਼ੇਸ਼ਣ ਹੈਗੇ ਨੇ ਸਾਡੇ ਕੋਲ ਪੰਜ ਪ੍ਰਕਾਰ ਦੇ। ਕਿਰਿਆ ਦੀ ਵਿਸ਼ੇਸ਼ਤਾ ਦੱਸਣ ਵਾਲੇ ਨੂੰ ਅਸੀਂ ਕਹਿੰਦੇ ਹਾਂ ਕਿਰਿਆ ਵਿਸ਼ੇਸ਼ਣ, ਜਿਹੜਾ ਹੈਗਾ ਸਾਡੇ ਕੋਲੇ ਅੱਠ ਪ੍ਰਕਾਰ ਦਾ। ਤੇ ਇਹਦਾ ਆਨਸਰ ਆਉਣਾ ਸੀ ਦੋ ਸ਼ਬਦਾਂ ਜਾਂ ਦੋ ਵਾਕਾਂ ਨੂੰ ਜੋੜਨ ਵਾਲੇ ਸ਼ਬਦਾਂ ਨੂੰ ਅਸੀਂ ਕੀ ਕਹਿੰਦੇ ਹਾਂ? ਯੋਜਕ। ਅੱਜ, ਕੱਲ, ਪਰਸੋਂ ਜਿਹੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾਂਦਾ ਹੈ? ਤਾਂ ਸਾਡੇ ਕੋਲ ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਇਹ ਹੈਗੀਆਂ ਨੇ ਅੱਠ। ਇਹ ਪੀ ਟ੍ਰਿਪਲ ਐਸ ਬੀ ਵਾਲੇ ਵੀ ਜ਼ਰੂਰ ਲਾਉਣ, ਕਿਉਂਕਿ ਕਿਰਿਆ ਵਿਸ਼ੇਸ਼ਣ ਦੇ ਵਿੱਚੋਂ ਤੁਹਾਨੂੰ ਬਹੁਤ ਸਵਾਲ ਪੁੱਛਦੇ ਨੇ। ਓਕੇ, ਤਾਂ ਅੱਜ, ਕੱਲ, ਪਰਸੋਂ, ਤਾਂ ਮਤਲਬ ਅੱਜ ਕੰਮ ਕਰਨਾ, ਮਤਲਬ ਕੱਲ ਕੰਮ ਕਰਨਾ ਜਾਂ ਪਰਸੋਂ ਕੰਮ ਕਰਨਾ, ਤਾਂ ਕਿਸੇ ਵੀ ਕੰਮ ਦੇ ਹੋਣ ਦਾ ਆਪਾਂ ਨੂੰ ਕੀ ਦੱਸ ਰਹੇ ਨੇ? ਟਾਈਮ ਦੱਸ ਰਹੇ ਨੇ। ਓਕੇ, ਜਿਵੇਂ ਉਹ ਆਪਾਂ ਨੂੰ ਕਹੀਏ ਕਿ ਖੇਤ ਜਾਣਾ, ਸਕੂਲ ਪੜ੍ਹਨਾ, ਯੂਨੀਵਰਸਿਟੀ ਖੇਡਣਾ, ਤਾਂ ਉੱਥੇ ਆਪਾਂ ਨੂੰ ਕੀ ਦੱਸ ਦੇਣਾ ਸੀ? ਉੱਥੇ ਆਪਾਂ ਨੂੰ ਥਾਂ ਦੱਸ ਦੇਣਾ ਸੀ, ਜਿਹੜੀ ਕਿਰਿਆ ਹੋ ਰਹੀ ਹੈ ਕਿਹੜੇ ਥਾਂ ਤੇ ਹੋ ਰਹੀ ਆ। ਠੀਕ ਆ, ਦੋ ਵਾਰੀ ਖੇਡਣਾ, ਦੋ ਵਾਰੀ ਬੋਲਣਾ, ਤਿੰਨ ਵਾਰੀ ਪੜ੍ਹਨਾ, ਤਾਂ ਉੱਥੇ ਆਪਾਂ ਨੂੰ ਕੀ ਦੱਸਿਆ ਜਾਂਦਾ ਸੀ? ਸੰਖਿਆ ਦੱਸੀ ਜਾਂਦੀ ਸੀ, ਕੋਈ ਵੀ ਕਿਰਿਆ ਕਿੰਨੇ ਵਾਰ। ਮੈਂ ਪੜ੍ਹ ਰਿਹਾ ਹਾਂ ਕਿਉਂਕਿ ਮੈਂ ਪਾਸ ਹੋਣਾ। ਕਿਸੇ ਵੀ ਕੰਮ ਦੇ ਹੋਣ ਦਾ ਜਦੋਂ ਕਾਰਨ ਦੱਸਿਆ ਹੋਵੇ ਤਾਂ ਉਹ ਕਾਰਨਵਾਚਕ ਬਣ ਜਾਂਦਾ ਸੀਗਾ। ਤਾਂ ਇਹ ਕੀ ਆ? ਕਾਲ। ਕਿਸੇ ਵੀ ਸਮੇਂ ਤੇ ਕਿਰਿਆ ਦੇ ਹੋਣ ਦਾ ਦੱਸਣਾ, ਤਾਂ ਉਹ ਕੀ ਹੋ ਜਾਣਾ ਸੀ? ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਿਰਿਆ ਵਿਸ਼ੇਸ਼ਣ ਦੀਆਂ ਕਿੰਨੀਆਂ ਕਿਸਮਾਂ ਨੇ? ਇਹ ਹੁਣ ਆਪਾਂ ਕਰਿਆ, ਕਿਰਿਆ ਵਿਸ਼ੇਸ਼ਣ ਦੀਆਂ ਸੱਤ ਕਿਸਮਾਂ ਨੇ, ਛੇ ਛੇ ਦੇ ਸਾਡੇ ਹੈਗੇ ਨੇ ਪੜਨਾਮ, ਅੱਠ ਕਿਸਮਾਂ ਨੇ। ਹਾਂਜੀ, ਇਹਦੀਆਂ ਅੱਠ ਕਿਸਮਾਂ ਨੇ। ਨਾਮ ਤੇ ਕੱਲਾ ਵਿਸ਼ੇਸ਼ਣ, ਇਹ ਹੈਗਾ ਸਾਡੇ ਕੋਲੇ ਪੰਜ ਕਿਸਮਾਂ ਦਾ, ਇਹਦਾ ਆਨਸਰ ਆਉਣਾ ਸੀ ਅੱਠ। ਦਬਾਅ ਜਾਂ ਬਲ ਨੂੰ ਪ੍ਰਗਟਾਉਣ ਲਈ ਕਿਹੜੀ ਲਗਾ ਲਗਾ ਅੱਖਰ ਦੀ ਵਰਤੋਂ ਹੁੰਦੀ ਹੈ? ਓਕੇ, ਤਾਂ ਇਹਦੇ ਵਿੱਚ ਕਿਹੜੇ ਲਗਾ ਅੱਖਰ ਦੀ ਵਰਤੋਂ ਹੁੰਦੀ ਹੈ? ਅੱਧਕ, ਦੁੱਤ ਅੱਖਰ, ਬਿੰਦੀ ਨਾਸਕੀ ਹੁੰਦੀ ਆ, ਟਿੱਪੀ ਜਾਂ ਅੱਧਕ। ਤਾਂ ਇਹਦੇ ਵਿੱਚ ਹੁੰਦਾ ਅੱਧਕ। ਪੈਰ ਬਿੰਦੀ ਵਾਲੇ ਅੱਖਰਾਂ ਸਮੇਤ ਪੰਜਾਬੀ ਵਰਣਮਾਲਾ ਵਿੱਚ ਕਿੰਨੇ ਅੱਖਰ ਹਨ? ਤਾਂ ਜਿਹੜੇ ਆਪਾਂ ਨਵੀਨ ਵਰਗ ਦੇ ਵਿੱਚ ਦੇਖਦੇ ਹਾਂ, ਸਾਡੇ ਕੋਲ ਛੇ ਆ ਜਾਂਦੇ ਨੇ ਨਵੀਨ ਵਰਗ ਦੇ ਵਿੱਚ, ਜਿਨ੍ਹਾਂ ਦੇ ਪੈਰ ਦੇ ਵਿੱਚ ਬਿੰਦੀ ਪਾਈ ਆ। ਤਾਂ ਟੋਟਲ ਸਾਡੇ ਕੋਲ ਕਿੰਨੇ ਹੋ ਗਏ? ਟੋਟਲ ਸਾਡੇ ਕੋਲੇ ਹੋ ਗਏ ਇਕਤਾਲੀ। ਇਹ ਸਾਡੇ ਕੋਲ ਅਠੱਤੀ ਹੈਗੇ ਨੇ ਵਿਅੰਜਨ। ਰਾਵੀ ਤੋਂ ਬਿਆਸ ਦਰਿਆ ਵਿਚਕਾਰ ਪੰਜਾਬੀ ਭਾਸ਼ਾ ਦੀ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਤਾਂ ਟੋਟਲ ਸਾਡੇ ਕੋਲ ਇਸ ਟਾਈਮ ਕਿੰਨੀਆਂ ਉਪਬੋਲੀਆਂ ਬੋਲੀਆਂ ਜਾਂਦੀਆਂ ਨੇ? ਚਾਰ। ਰਾਵੀ ਤੇ ਬਿਆਸ, ਰਾਵੀ ਦਰਿਆ ਤੇ ਬਿਆਸ ਦੇ ਵਿਚਕਾਰ ਕਿਹੜੀ ਬੋਲੀ ਜਾਂਦੀ ਆ? ਪੁਆਧੀ, ਇਹਦਾ ਆਪਣੇ ਪਹਾੜਾਂ ਦੇ ਪੈਰਾਂ ਦੇ ਵਿੱਚ ਬੋਲੀ ਜਾਂਦੀ ਹੈ ਰੋਪੜ ਵਾਲੇ ਏਰੀਏ ਦੇ ਵਿੱਚ। ਮਾਝੀ ਚਾਰ ਜ਼ਿਲ੍ਹਿਆਂ ਦੇ ਵਿੱਚ, ਦੁਆਬੀ ਚਾਰ ਜ਼ਿਲ੍ਹਿਆਂ ਦੇ ਵਿੱਚ ਤੇ ਮਾਲਵੀ ਮਲਵਈ ਜਿਹੜੀ ਸਭ ਤੋਂ ਵੱਧ ਬੋਲੀ ਜਾਂਦੀ ਹੈ ਪੰਦਰਾਂ ਜ਼ਿਲ੍ਹਿਆਂ ਦੇ ਵਿੱਚ। ਤਾਂ ਇਹਦਾ ਆਨਸਰ ਹੋਣਾ ਸੀ ਮਾਝੀ।
ਪੰਜਾਬੀ ਭਾਸ਼ਾ ਵਿੱਚ ਉਲਟ ਜੀਵੀ ਧੁਨੀਆਂ ਦਾ ਸਹੀ ਜੁੱਟ ਦੱਸੋ। ਤਾਂ ਇਹਨਾਂ ਦੇ ਵਿੱਚ ਉਲਟ ਜੀਵੀ, ਤਾਂ ਜਦੋਂ ਆਪਾਂ ਵਿਅੰਜਨ ਦੇਖਿਆ, ਵਿਅੰਜਨਾਂ ਨੂੰ ਵਿਅੰਜਨਾਂ ਨੂੰ ਬੋਲਣ ਵੇਲੇ ਹਵਾ ਕਿਤੇ ਨਾ ਕਿਤੇ ਰੁਕ ਕੇ ਬਾਹਰ ਆਉਂਦੀ ਆ, ਤੇ ਉਹ ਜਿਹੜੇ ਰੁਕਣ ਦੀ ਜਗ੍ਹਾ ਹੈਗੀ ਨੇ ਉਹ ਟੋਟਲ ਹੈਗੇ ਨੇ ਸਾਡੇ ਕੋਲੇ ਛੇ ਉਚਾਰਨ ਸਥਾਨ ਸਾਡੇ ਕੋਲੇ ਹੈਗੇ ਨੇ ਛੇ। ਤਾਂ ਉਲਟ ਜੀਵੀ, ਤਾਂ ਸੌਰੀ, ਫੇਫੜਿਆਂ ਤੋਂ ਆਉਂਦੀ ਹੋਈ ਹਵਾ ਨੂੰ ਜੀਭ ਉਲਟ ਕੇ ਉੱਪਰ ਲੱਗਦੀ ਆਪਣੇ ਤਾਲੂਏ ਨਾਲ, ਤਾਂ ਕਿਤੇ ਨਾ ਕਿਤੇ ਹਵਾ ਨੂੰ ਰੋਕਦੀ ਆ। ਤਾਂ ਉਹਦੇ ਵਿੱਚ ਟੈਂਕਾ, ਠੱਠਾ, ਡੱਡਾ, ਤੱਤਾ, ਥੱਥਾ, ਦੱਦਾ, ਚੱਚਾ, ਛੱਛਾ, ਜੱਜਾ, ਕੱਕਾ, ਖੱਖਾ, ਗੱਗਾ, ਇਹਦਾ ਹੈਗੇ ਨੇ ਸਾਡੇ ਕੰਠੀ। ਤਾਂ ਟੈਂਕਾ, ਠੱਠਾ, ਡੱਡਾ। ਤਾਂ ਬੋਲ ਕੇ ਦੇਖੋ, ਜੀਭ ਉਲਟ ਕੇ ਤਾਲੂਏ ਨਾਲ ਲੱਗੀ ਆ। ਜਦੋਂ ਉਹ ਉਲਟ ਕੇ ਤਾਲੂਏ ਨਾਲ ਲੱਗੀ ਤਾਂ ਉਹਨਾਂ ਨੇ ਫੇਫੜਿਆਂ ਤੋਂ ਆਉਂਦੀ ਹੋਈ ਹਵਾ ਨੂੰ ਇੱਕ ਜਗ੍ਹਾ ਤੇ ਰੋਕਿਆ, ਉੱਥੋਂ ਇੱਕ ਆਵਾਜ਼ ਪੈਦਾ ਹੋਈ ਤੇ ਬਾਅਦ ਚ ਹਵਾ ਛੱਡੀ ਆ। ਓਕੇ। ਪੰਜਾਬੀ ਭਾਸ਼ਾ ਦੀ ਕਿਸ ਉਪਭਾਸ਼ਾ ਵਿੱਚ ਹਾਹੇ ਧੁਨੀ ਉੱਪਰ ਜ਼ੋਰ ਦਿੱਤਾ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚ ਹਾਹੇ ਦੇ ਉੱਪਰ ਹਾਹਾ ਧੁਨੀ ਇੱਕ ਹੀ ਸਾਡੇ ਕੋਲ ਸੁਰ ਜੰਤਰੀ ਆ ਸਾਡੇ, ਜਿਹੜੀ ਸਭ ਤੋਂ ਪਹਿਲਾਂ ਸਾਡੇ ਗਲੇ ਦੇ ਵਿੱਚ ਜਨਮ ਹੁੰਦਾ ਵਿਅੰਜਨ ਦਾ ਹਾਹਾ। ਤਾਂ ਇਹਦੇ ਵਿੱਚ ਸਭ ਤੋਂ ਵੱਧ ਕਿਹੜੀ ਉਪਭਾਸ਼ਾ ਦੇ ਵਿੱਚ ਜ਼ੋਰ ਦਿੱਤਾ ਜਾਂਦਾ? ਤਾਂ ਇਹ ਦਿੱਤਾ ਜਾਂਦਾ ਮਾਝੀ ਦੇ ਵਿੱਚ। ਮਾਝੀ ਅਣਵੰਡੇ ਪੰਜਾਬ ਦੇ ਮੱਧ ਦੇ ਵਿੱਚ ਸੀ, ਤੇ ਮਾਝੀ ਸਾਡੀ ਟਕਸਾਲੀ ਭਾਸ਼ਾ ਵੀ ਰਹੀ ਆ ਲਾਹੌਰ ਅੰਮ੍ਰਿਤਸਰ ਦੇ ਵਿੱਚ ਆਪਾਂ ਵੇਖਦੇ ਹਾਂ। ਅਨੇਕ, ਬਹੁਤ, ਥੋੜਾ ਆਦਿ ਸ਼ਬਦਾਂ ਨੂੰ ਪੜਨਾਮ ਦੀ ਕਿਸ ਕਿਸਮ ਵਿੱਚ ਰੱਖਿਆ ਜਾਂਦਾ ਹੈ? ਤਾਂ ਪੜਨਾਮ ਸਾਡੇ ਕੋਲ ਕਿੰਨੇ ਪ੍ਰਕਾਰ ਦੇ ਨੇ? ਛੇ ਪ੍ਰਕਾਰ ਦੇ। ਤਾਂ ਕਿਹੜੀ ਕਿਸਮ ਦੇ ਵਿੱਚ ਰੱਖਿਆ ਜਾਊਗਾ? ਕਿ ਅਨੇਕ ਬੱਚੇ, ਬਹੁਤ ਸਾਰਾ, ਥੋੜੇ ਜਿਹੇ ਬੱਚੇ। ਤਾਂ ਕੀ ਹੈ ਇਹ? ਨਿੱਜਵਾਚਕ। ਨਿੱਜਵਾਚਕ ਦਾ ਸਾਡੇ ਕੋਲ ਆਪ, ਰਾਮ ਆਪ ਸਕੂਲ ਗਿਆ, ਗੀਤਾ ਨੇ ਆਪ ਕੰਮ ਕਰਿਆ। ਪੁਰਖਵਾਚਕ ਸਾਡੇ ਕੋਲ ਹੈਗੇ ਨੇ ਤਿੰਨ, ਪਹਿਲਾ ਪੁਰਖ, ਦੂਜਾ ਪੁਰਖ, ਤੀਜਾ ਪੁਰਖ। ਇਹ ਜਿਹੜਾ ਕੋਈ ਗੱਲ ਕਰ ਰਿਹਾ ਹੁੰਦਾ, ਜਿਹਦੇ ਨਾਲ ਗੱਲ ਹੋ ਰਹੀ ਹੁੰਦੀ ਆ ਤੇ ਜਿਹਦੇ ਬਾਰੇ ਗੱਲ ਹੋ ਰਹੀ ਹੁੰਦੀ ਆ। ਓਕੇ। ਤਾਂ ਨਿਸ਼ਚੈਵਾਚਕ ਜਿਹਦੇ ਪੱਕਾ ਹੀ ਕਿਸੇ ਤੇ ਆਪਣਾ ਨਿਸ਼ਚੈ, ਤਾਂ ਇਹ ਹੈਗੇ ਆਪਣੇ ਅਨਿਸ਼ਚੈਵਾਚਕ। ਤਾਂ ਇਹਦੇ ਵਿੱਚ ਕੁਝ ਵੀ ਮਤਲਬ ਫਿਕਸ ਨਹੀਂ ਦਾ ਕਿੰਨਾ ਥੋੜਾ ਬਹੁਤਾ, ਤਾਂ ਅਨਿਸ਼ਚੈਵਾਚਕ ਪੜਨਾਮ। ਇੱਟ, ਪੱਥਰ, ਪਾਣੀ, ਮਿੱਟੀ, ਹਵਾ, ਬੱਦਲ, ਮੀਂਹ, ਇਹ ਸਭ ਕੀ ਹਨ? ਕਿਰਿਆ, ਪੜਨਾਮ, ਨਾਮ, ਵਿਸ਼ੇਸ਼ਣ। ਤਾਂ ਇਹ ਵਿਸ਼ੇਸ਼ਣ ਦਾ ਹੁੰਦਾ ਨਾ, ਜਿਵੇਂ ਲਾਲ, ਪੀਲਾ, ਕੋਈ ਵੀ ਮਤਲਬ ਆਪਾਂ ਕਿਸੇ ਦਾ ਗੁਣ ਔਗਣ ਦੱਸਣਾ। ਨਾਮ, ਇਹ ਨਾਮ ਹੋ ਸਕਦੇ ਨੇ। ਦੱਸੋ, ਇੱਟ, ਪੱਥਰ, ਪਾਣੀ, ਮਿੱਟੀ, ਹਵਾ, ਬੱਦਲ, ਮੀਂਹ ਕੀ ਹੋ ਸਕਦੇ? ਪੜਨਾਮ ਤਾਂ ਨਹੀਂ ਹੋ ਸਕਦੇ, ਤਾਂ ਕਿਰਿਆ ਵੀ ਨਹੀਂ ਹੋ ਸਕਦੀ। ਇਹ ਹੈਗੇ ਨੇ ਸਾਡੇ ਨਾਮ। ਤਾਂ ਕਿਰਿਆ ਨੂੰ ਆਪਾਂ ਅਕਰਮ ਤੇ ਸਕਰਮ ਕਿਰਿਆ ਤੇ ਵਿਸ਼ੇਸ਼ਣ ਸਾਡਾ ਪੰਜ ਪ੍ਰਕਾਰ ਦਾ।
ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਣ ਦੀ ਕਿਸਮ ਨਹੀਂ ਹੈ? ਤਾਂ ਵਿਸ਼ੇਸ਼ਣ ਸਾਡੇ ਕੋਲ ਪੰਜ ਪ੍ਰਕਾਰ ਦੇ ਨੇ, ਰਿਵੀਜ਼ਨ ਕਰਕੇ ਆਉਣੀ ਆ। ਜਿਹੜੇ ਮਤਲਬ ਹੁਣ ਜਿੰਨੇ ਵੀ ਤੁਹਾਨੂੰ ਇਹ ਮਿਲਣਗੇ ਪੰਜਾਬ ਪੁਲਿਸ ਦੇ ਪੁਰਾਣੇ ਵਾਲੇ, ਪੀਟੀ ਪਲੱਸ ਵਾਲੇ ਬੱਚਿਆਂ ਨੇ ਵੀ ਲਾਉਣਾ, ਐਕਸਾਈਜ਼ ਵਾਲੇ ਬੱਚਿਆਂ ਨੇ ਵੀ ਲਾਉਣਾ, ਬਟ ਉਹ ਤੋਂ ਪਹਿਲਾਂ ਰਿਵੀਜ਼ਨ ਕਰੀ ਹੋਣੀ ਚਾਹੀਦੀ ਹੈ ਤੁਹਾਡੀ। ਓਕੇ, ਤਾਂ ਇਹਨਾਂ ਵਿੱਚੋਂ ਵਿਸ਼ੇਸ਼ਣ ਦੀ ਕਿਹੜੀ ਕਿਸਮ ਨਹੀਂ ਹੈ? ਤਾਂ ਇਹ ਕਿਹੜੀ ਨਹੀਂ? ਸਮੂਹਵਾਚਕ ਵਿਸ਼ੇਸ਼ਣ। ਇਹ ਕਿਹਦੀ ਕਿਸਮ ਆ? ਇਹ ਹੈਗੀ ਨਾਮ ਦੀ, ਜਿਵੇਂ ਆਪਾਂ ਕਰਿਆ ਸੀਗਾ ਕਲਾਸ, ਜੱਥਾ, ਡਾਰ, ਹੇੜ, ਇਹ ਵਾਲੀਆਂ ਚੀਜ਼ਾਂ। ਹੇਠ ਲਿਖਿਆਂ ਵਿੱਚੋਂ ਹੋਠੀ ਧੁਨੀਆਂ ਦਾ ਜੁੱਟ ਕਿਹੜਾ ਹੈ? ਤਾਂ ਇਹਨਾਂ ਵਿੱਚੋਂ ਹੋਠੀ ਵਿਅੰਜਨ ਜਾਂ ਧੁਨੀਆਂ ਕਿਹੜੀਆਂ ਨੇ? ਪੱਪਾ, ਫੱਫਾ, ਬੱਬਾ, ਟੈਂਕਾ, ਠੱਠਾ, ਡੱਡਾ, ਚੱਚਾ, ਛੱਛਾ, ਜੱਜਾ, ਤੱਤਾ, ਥੱਥਾ, ਦੱਦਾ। ਇਹਦਾ ਹੈਗੀਆਂ ਨੇ ਦੰਤੀ, ਤਾਲਬੀ, ਉਲਟ ਜੀਵੀ। ਤਾਂ ਇਹ ਹੈਗੀਆਂ ਸਾਡੀਆਂ ਹੋਠੀ ਪੱਪਾ, ਫੱਫਾ, ਬੱਬਾ। ਬੋਲ ਕੇ ਦੇਖੋ ਸਾਰੇ। ਅੱਜ ਵਾਲੀ ਕਲਾਸ ਦੇ ਵਿੱਚ ਇੰਨਾ ਹੀ। ਇਹ ਕਲਾਸ ਦੇ ਵਿੱਚ ਟੋਟਲ ਸੀ ਤੁਹਾਡੇ ਤੀਹ ਪੀ ਵਾਈ ਕਿਊ। ਕਮੈਂਟ ਕਰਕੇ ਜਰੂਰ ਦੱਸੋ ਇਹਦੇ ਵਿੱਚ ਤੁਹਾਡੇ ਕਿੰਨੇ ਸਵਾਲ ਠੀਕ ਹੋਏ ਨੇ, ਤੇ ਆਪਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਇਹਦੇ ਵਿੱਚ ਆਪਾਂ ਨਾਲ ਨਾਲ ਰੱਖਾਂਗੇ ਜਦੋਂ ਤੱਕ ਇਹ ਪੰਜਾਬ ਪੁਲਿਸ ਕਾਂਸਟੇਬਲ ਵਾਲੇ ਬੱਚਿਆਂ ਦਾ ਪੇਪਰ ਨਹੀਂ ਹੁੰਦਾ, ਤਾਂ ਤੁਸੀਂ ਪਿਛਲੇ ਸਾਰੇ ਪੇਪਰ ਲਾ ਕੇ ਜਾਣੇ ਆ। ਤੇ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ, ਕਮੈਂਟ ਜ਼ਰੂਰ ਕਰਨਾ, ਇਹ ਜ਼ਰੂਰ ਦੱਸਣਾ ਇਹਨਾਂ ਦੇ ਵਿੱਚੋਂ ਕਿੰਨੇ ਠੀਕ ਹੋਏ ਨੇ ਪੰਜਾਬ ਪੁਲਿਸ ਵਾਲੇ ਬੱਚਿਆਂ ਨੇ, ਤੇ ਪੀਟੀ ਪਲੱਸ ਵੀ ਵਾਲੇ ਵੀ ਦੱਸਣ।